ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਜਿਮਨੀ ਚੋਣਾਂ ਦੀ। ਪੰਜਾਬ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਜਿਮਨੀ ਚੋਣਾਂ ਦਾ ਬਿਗਲ ਕਿਸੇ ਵੀ ਸਮੇਂ ਵੱਜ ਸਕਦਾ ਹੈ। ਇਸ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਜਿਹੜੀਆਂ ਉਹ ਮੰਥਨ ਕਰਨ ਲੱਗੀਆਂ ਹੋਈਆਂ ਨੇ ਕਿ ਕਿਹੜੇ ਉਮੀਦਵਾਰ ਨੂੰ ਕਿਹੜੀ ਜਗ੍ਹਾ ਤੋਂ ਜਿਹੜੀ ਹੈ ਜਿਮਨੀ ਚੋਣ ਲੜਾਈ ਜਾਵੇ। ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ, congress, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਅਤੇ ਇੱਕ ਨਵੀਂ ਪਾਰਟੀ ਆਈ ਹੈ ਜਿਹੜੀ ਉਹ ਪਹਿਲੀ ਵਾਰ ਜਿਮਨੀ ਚੋਣ ਲੜਨ ਜਾ ਰਹੀ ਹੈ, ਪੰਜਾਬ ਲੋਕ ਸੇਵਾ ਦਲ। ਯਾਨੀ ਕਿ ਪੰਜ ਪਾਰਟੀਆਂ ਹੁਣ ਸ਼ਮੂਲੀਅਤ ਕਰਨਗੀਆਂ ਜਿਮਨੀ ਚੋਣਾਂ ਦੇ ਵਿੱਚ। ਜਿਮਨੀ ਚੋਣਾਂ ਦਾ ਐਲਾਨ ਜਿਹੜਾ ਹੈ ਹੋਣਾ ਸੰਭਾਵੀ ਹੋ ਚੁੱਕਿਆ ਹੈ। ਪੰਦਰਾਂ ਅਗਸਤ ਤੋਂ ਲੈ ਕੇ ਵੀਹ ਅਗਸਤ ਦੇ ਵਿਚਕਾਰ ਜਿਹੜਾ ਹੈ ਜਿਮਨੀ ਚੋਣਾਂ ਦਾ ਚੋਣ ਕਮਿਸ਼ਨ ਵੱਲੋਂ ਬਿਗਲ ਵੱਜ ਸਕਦਾ ਹੈ। ਜੇ ਗੱਲ ਕਰੀਏ ਜਿਮਨੀ ਚੋਣਾਂ ਦੀ ਗਿੱਦੜਬਾਹਾ ਤੋਂ, ਗਿੱਦੜਬਾਹਾ ਤੋਂ ਲਗਭਗ congress ਪਾਰਟੀ ਨੇ ਆਪਣੇ ਉਮੀਦਵਾਰ ਦਾ ਨਾਮ ਜਿਹੜਾ ਹੈ ਉਹ ਲਿਖ ਦਿੱਤਾ ਹੈ, ਉਸ ਉੱਤੇ ਮੰਥਨ ਵੀ ਕਰ ਲਿਆ ਹੈ। ਦੱਸ ਦਈਏ ਕਿ ਇੱਥੋਂ ਦੀ ਜਿਹੜੀ ਵਿਧਾਨ ਸਭਾ ਦੀ ਸੀਟ ਜਿੱਤੀ ਸੀ ਰਾਜਾ ਵੜਿੰਗ ਨੇ, ਰਾਜਾ ਵੜਿੰਗ ਨੇ ਹੁਣ ਲੋਕ ਸਭਾ ਦੀ ਸੀਟ ਜਿੱਤ ਲਈ ਹੈ ਹਲਕਾ ਲੁਧਿਆਣਾ ਤੋਂ, ਉਹ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇ। ਇਸ ਲਈ ਗਿੱਦੜਬਾਹਾ ਦੀ ਸੀਟ ਖਾਲੀ ਹੋ ਚੁੱਕੀ ਹੈ। ਨਰਿੰਦਰ ਸਿੰਘ ਕੌਣੀ ਦਾ ਨਾਮ ਜਿਹੜਾ ਹੈ ਸਭ ਤੋਂ ਅੱਗੇ ਆ ਰਿਹਾ ਹੈ। ਨਰਿੰਦਰ ਸਿੰਘ ਕੌਣੀ ਨੇ ਜਿਹੜੇ ਉਹ congress ਪਾਰਟੀ ਪ੍ਰਧਾਨ ਰਾਜਾ ਵੜਿੰਗ ਦੇ ਖਾਸਮ ਖਾਸ ਜਾਂ ਕਹਿ ਦਈਏ ਰਿਸ਼ਤੇਦਾਰ ਨੇ। ਪਿਛਲੇ ਦਿਨਾਂ 'ਚ ਇਹ ਅਫਵਾਹਾਂ ਆ ਰਹੀਆਂ ਸੀ ਕਿ ਜਿਹੜੇ ਨਰਿੰਦਰ ਕੌਣੀ ਨੇ ਉਹ ਸ਼ਮੂਲੀਅਤ ਕਰਨਗੇ ਆਮ ਆਦਮੀ ਪਾਰਟੀ ਵੱਲ। ਆਮ ਆਦਮੀ ਪਾਰਟੀ ਜਾਣਦੀ ਹੈ ਕਿ ਨਰਿੰਦਰ ਸਿੰਘ ਕੌਣੀ ਨੇ ਜਿਹੜੇ ਉਹਨਾਂ ਦਾ ਚਿਹਰਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਾਣਿਆ ਜਾਂਦਾ ਹੈ ਗਿੱਦੜਬਾਹਾ ਦੇ ਵਿੱਚ। ਇਸ ਲਈ ਗਿੱਦੜਬਾਹਾ ਨੂੰ ਲੈ ਕੇ ਹੁਣ ਇੱਕ ਵੱਡੀ ਸਿਆਸਤ ਸ਼ੁਰੂ ਹੋਵੇਗੀ, ਕਿਉਂਕਿ congress ਨਹੀਂ ਚਾਹੁੰਦੀ, ਕਿਉਂਕਿ ਲਗਾਤਾਰ ਇੱਥੋਂ ਰਾਜਾ ਵੜਿੰਗ ਜਿਹੜੇ ਨੇ ਵਿਧਾਇਕੀ ਤੋਂ ਜਿੱਤਦੇ ਆ ਰਹੇ ਨੇ। ਹੁਣ ਚਾਹੇ ਉਹ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇ, ਲੇਕਿਨ ਫਿਰ ਵੀ ਹੁਣ congress ਪਾਰਟੀ ਚਾਹੇਗੀ ਕਿ ਪ੍ਰਧਾਨਗੀ ਵਾਲੀ ਜਿਹੜੀ ਸੀਟ ਹੈ, ਯਾਨੀ ਕਿ ਰਾਜਾ ਵੜਿੰਗ ਨੇ ਜਿਹੜੇ ਉਹ congress ਪਾਰਟੀ ਦੇ ਮੌਜੂਦਾ ਪ੍ਰਧਾਨ ਵੀ ਨੇ ਅਤੇ ਨਵੇਂ ਸਾਂਸਦ ਵੀ ਬਣ ਚੁੱਕੇ ਨੇ ਲੁਧਿਆਣਾ ਤੋਂ, ਲੇਕਿਨ ਪ੍ਰਧਾਨ ਦੇ ਏਰੀਏ ਦੇ ਵਿੱਚੋਂ, ਹਲਕੇ ਦੇ ਵਿੱਚੋਂ congress ਪਾਰਟੀ ਨਹੀਂ ਚਾਹੇਗੀ ਕਿ ਉਹ ਜਿਮਨੀ ਚੋਣ ਹਾਰੇ। ਇਸ ਲਈ ਹੁਣ ਹਰੀ ਝੰਡੀ ਮਿਲ ਗਈ ਹੈ ਨਰਿੰਦਰ ਸਿੰਘ ਕੌਣੀ ਨੂੰ। ਨਰਿੰਦਰ ਸਿੰਘ ਕੌਣੀ ਜਿਹੜੇ ਨੇ ਉਹ ਰਾਜਾ ਵੜਿੰਗ ਦੇ ਰਿਸ਼ਤੇਦਾਰ ਵੀ ਨੇ। ਦੂਸਰੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਅੰਮ੍ਰਿਤਾ ਵੜਿੰਗ ਜਿਹੜੇ ਰਾਜਾ ਵੜਿੰਗ ਦੀ ਧਰਮ ਪਤਨੀ ਉਹ ਲੜ ਸਕਦੇ ਨੇ, ਲੇਕਿਨ ਅਜਿਹਾ ਨਹੀਂ ਹੋਵੇਗਾ, ਕਿਉਂਕਿ ਦੂਜੇ ਜਿਹੜੇ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਵਰਗੇ ਇਹ ਸਵਾਲੀਆ ਨਿਸ਼ਾਨ ਖੜੇ ਕਰਨਗੇ ਕਿ ਜੇਕਰ ਪਰਿਵਾਰਵਾਦ ਨੂੰ ਪਾਲਿਆ ਜਾਵੇ ਤਾਂ ਇਹ ਗੱਲ ਚੰਗੀ ਨਹੀਂ ਹੋਵੇਗੀ। ਇਸ ਲਈ ਅੰਮ੍ਰਿਤਾ ਵੜਿੰਗ ਨੇ ਹੁਣ ਜਿਮਨੀ ਚੋਣ ਨਹੀਂ ਲੜਨੀ ਅਤੇ ਨਰਿੰਦਰ ਕੌਣੀ ਨੇ ਜਿਹੜੇ ਉਹ ਰਾਜਾ ਵੜਿੰਗ ਦੇ ਰਿਸ਼ਤੇਦਾਰ ਨੇ, ਉਹ ਲੜਨਗੇ ਜਿਮਨੀ ਚੋਣ ਹਲਕਾ ਗਿੱਦੜਬਾਹਾ ਤੋਂ ਨਰਿੰਦਰ ਸਿੰਘ ਕੌਣੀ। ਧੰਨਵਾਦ।